ਆ ਬੁਲਾਇਓ ਮਾੜਾ ਜਿਹਾ ਸਮੋਸੇ ਵਾਲੇ ਬੰਦੇ ਨੂੰ ਆਪਣੇ ਨੂੰ। ਆਹ ਦੱਸੋ ਬਾਬੂ ਜੀ, ਕੀ ਆ? ਆਹ ਦੇਖੋ ਕੀ ਆ ਇਹ।
अरे, इधर आ रे ठाकर, इधर आ। वो समोसे में क्या, ये आलू अंदर खराब कहाँ से आ रहे?
ਦੇਖੀਂ ਕਿ ਆਹ ਕੀ ਆ? ਆਹ ਕੀ ਆ ਇਹ?
आलू इनके साफ रखे।
ਇੱਕ ਮਿੰਟ, ਦਿਖਾ ਤਾਂ ਦੇ ਮਾੜਾ ਜਿਹਾ।
वो तो देख लिया।
ਦਿਖਾ ਤਾਂ ਦੇ ਫਿਰ।
बहुत अच्छा।
ਦਿਖਾ ਤਾਂ ਦੇ ਹੁਣ, ਸਿੱਟਦਾ ਕਿਉਂ ਆ?
उनका ध्यान रਖਿਆ ਕਰ ਮਾੜਾ ਜਿਹਾ।
ਨਹੀਂ, ਇਹ ਕੀ ਗੱਲ ਆ ਇਹ?
हाँ?
ये आलू कई बार आ जाता है ऐसे बीच में ना।
ਨਹੀਂ, ਕਿਉਂ ਆਉਂਦਾ? ਖਾਣ ਵਾਲੀ ਦੇ ਵਿੱਚ, ਚੀਜ਼ ਦੇ ਵਿੱਚ ਕਿਵੇਂ ਆਊਗਾ ਇਹ?
कोई आ जाए अंदर सड़ा तो बाहर काढे करो।
ਨਹੀਂ, ਆ ਹੁਣ ਤੁਸੀਂ ਬਣਾਉਣੇ ਹੋ ਆਲੂ, ਉਹ ਬਾਹਰੇ ਬਣਾਈ ਜਾਂਦਾ ਆਲੂ ਕੋਈ। ਇਹ ਤੁਸੀਂ ਕਿਸੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਿਉਂ ਹੋ ਰਿਹਾ ਬਾਬੂ ਜੀ? ਰੋਜ਼ ਰੋਜ਼ਾਨਾ ਪਹਿਲਾਂ ਕੇਕ ਦੀਆਂ ਗੱਲਾਂ ਆਈਆਂ, ਹੁਣ ਆਹ ਆਲੂਆਂ ਦੇ ਵਿੱਚ ਇਹੋ ਜਿਹਾ ਕੁਛ ਆ ਰਿਹਾ, ਬੱਚਿਆਂ ਨੇ ਖਾਣੇ ਹੁੰਦੇ ਨੇ ਇਹ।
ਆਲੂ ਨਵੇਂ ਆ ਰਹੇ ਨਾ ਆਲੂ।
ਨਹੀਂ, ਨਵੇਂ ਤਾਂ ਆ ਰਹੇ ਨੇ, ਫਿਰ ਜਦੋਂ ਆਪਾਂ ਉਹਨੂੰ ਕੱਟਦੇ ਆਂ, ਕੋਈ ਮਸ਼ੀਨ ਤਾਂ ਨਹੀਂ ਲੱਗੀ ਹੋਈ ਵੀ ਮਸ਼ੀਨ ਤੇ ਸਿੱਟਤਾ ਜੀ, ਆਖਰਕਾਰ ਕੱਟਦੇ ਤਾਂ ਆਪਾਂ ਹੀ ਆ ਨਾ।
ਹਾਂ, ਕੱਟਦੇ ਆਪੀ ਤਾਂ ਕਰਕੇ ਦੇ, ਇਹ ਤਾਂ ਕੱਟਦੇ ਵਿੱਚ।
ਨਹੀਂ, ਹੁਣ ਆਹ ਮਤਲਬ ਤੁਹਾਨੂੰ ਮਾੜਾ ਜਿਹਾ ਐਂ ਤਾਂ ਪਤਾ ਹੋਣਾ ਚਾਹੀਦਾ ਵੀ ਹਾਲਾਤ ਕੀ ਨੇ। ਦੱਸੋ, ਖਾਧਾ ਜਾਂਦਾ, ਉਹ ਤਾਂ ਅੱਧਾ ਤੋੜ ਕੇ ਠੰਡਾ ਕਰ ਰਹੇ ਸੀਗੇ ਵੀ ਠੰਡਾ ਹੋ ਜੇ, ਗਰਮ ਬਹੁਤ ਆ। ਤੇ ਪਰ ਤੁਸੀਂ ਤਾਂ ਕੋਈ ਕਸਰ ਨਹੀਂ ਛੱਡੀ ਹੈਗੀ ਵੀ।
ਉਹਨੂੰ ਕਾਰੀਗਰ ਨੂੰ ਕਹਿ ਦਿਆ ਕਰ, ਧਿਆਨ ਰੱਖਿਆ ਕਰ, ਆਲੂ ਖਰਾਬ ਆ ਰਹੇ ਅੰਦਰ, तुमको पता नहीं लग रहा कि भरते तो देखते
ਨਹੀਂ, ਇਹ ਆਪਾਂ ਮਤਲਬ ਬਿਮਾਰ ਕਰਨ ਦੀ ਕੋਈ ਕਸਰ ਤਾਂ ਛੱਡਦੇ ਨਹੀਂ ਹੈਗੇ, ਕਿਉਂ ਬਾਊ ਜੀ? ਬਿਮਾਰ ਕਰਨ ਦੀ ਤਾਂ ਕੋਈ ਕਸਰ ਛੱਡੀ ਨਹੀਂ ਹੈਗੀ ਇਹ।
आंखें दी है तुमको।
आपके साथ में आप अपना कोई जान के माल थोड़ी खराब देगा अगला।
ਹੈਂ?
अपना दुकानदारी सबको पता है, दुकानदारी।
ਨਹੀਂ ਬਈ, ਜਿਹੜਾ ਆਪਾਂ ਆਹ ਤਾਂ ਆਪਾਂ ਅੱਖਾਂ ਨਾਲ ਹੀ ਭਰਦੇ ਆ ਨਾ, ਇਹ ਕੋਈ ਮਸ਼ੀਨ ਤਾਂ ਹੈ ਨਹੀਂ ਵੀ ਆਪਾਂ ਮਸ਼ੀਨ ਨਾਲ ਫਿੱਟ ਕਰਤਾ ਜੀ, ਇਹ ਤਾਂ ਆਪਾਂ ਆਪ ਹੀ ਫਿੱਟ ਕਰਦੇ ਨਾ।
वो तो बात है, कई बार आ गया होगा ਵਿੱਚੋਂ वैसे।
ਕਿਉਂ ਆ ਗਿਆ ਜੀ? ਖਿਆਲ ਰੱਖੋ, ਇਹ ਤਾਂ ਕੋਈ ਜਵਾਬ ਨਹੀਂ ਨਾ ਵੀ ਕਿਉਂ ਆ ਗਿਆ। ਨਾਮਵਰ ਦੁਕਾਨ ਹੈ ਇਹਨਾਂ ਦੀ, ਨਾਮਵਰ ਮਤਲਬ ਨਾਮ ਆ ਬੀਕਾਨੇਰ, ਆਪਾਂ ਗੱਲ ਕਰਦੇ ਆ ਵੀ ਬੀਕਾਨੇਰ ਵਾਲੀ ਦੁਕਾਨ ਹੈ। ਮਤਲਬ ਬਾਊ ਜੀ, ਵਧੀਆ ਗੱਲਾਂ ਨਹੀਂ ਹੈਗੀਆਂ। ਦੇਖੋ ਤੁਸੀਂ, ਰੋਜ਼ਾਨਾ ਸਿਹਤ ਦਾ ਖਿਲਵਾੜ ਹੋ ਰਿਹਾ, ਬੱਚੇ ਬਿਮਾਰ ਹੋਏ ਨੇ, ਮੌਸਮ ਵੈਸੇ ਹੀ ਮਤਲਬ ਗੰਦਾ ਹੋ ਰਿਹਾ।
ये तो मानते हैं आपके।
ਤੁਹਾਡੇ ਵੱਲੋਂ ਤਾਂ ਕੋਈ ਕਸਰ ਹੈ ਹੀ ਨਹੀਂ ਨਾ, ਮਤਲਬ ਇਸ ਤਰ੍ਹਾਂ ਦੀ ਵੀ ਕੋਈ।
ਆਲੂ ਕੀ ਹੈ, ਜਿਹੜੇ ਹੁਣ ਨਵੇਂ ਆਲੂ ਆ ਰਹੇ ਨੇ ਸਾਡੇ, ਅੱਧੇ ਵਿੱਚ ਕਾਲੇ ਕਾਲੇ ਆ ਜਾਂਦੇ, ਪਤਾ ਹੀ ਨਹੀਂ ਲੱਗਦਾ।
ਆਹ ਇੱਧਰ ਵੀ ਦੇਖੋ ਤੁਸੀਂ, ਇਹ ਵੀ ਆਲੂ ਭਰੇ ਜਾ ਰਹੇ ਨੇ, ਸਮੋਸਿਆਂ ਦੇ ਆਲੂ ਨੇ। ਇਹ ਵੀ ਨਹੀਂ ਕੋਈ ਖਿਆਲ ਰੱਖਦੇ ਹੈਗੇ ਵੀ ਕੀ ਹੈਗਾ, ਮਤਲਬ ਕਿਸ ਤਰ੍ਹਾਂ ਦੇ ਕੀ ਕਰਨਾ, ਕੀ ਨਹੀਂ ਕਰਨਾ, ਕੋਈ ਧਿਆਨ ਨਹੀਂ ਹੈਗਾ ਲੋਕਾਂ ਦੀ ਸਿਹਤ ਨਾਲ ਇਹਨਾਂ ਦਾ ਵੀ ਕੀ ਹੋ ਰਿਹਾ, ਵੀ ਕਿਸ ਤਰ੍ਹਾਂ ਦਾ ਜਿਹੜਾ ਆਲੂ ਆ। ਫੜਾਈ, ਫੜਾਈ।
ਵੀ ਕਿਸ ਤਰ੍ਹਾਂ ਦੇ ਆਲੂ ਜਿਹੜੇ ਆਪਾਂ ਨੇ ਪਾਉਣੇ ਨੇ ਸਮੋਸਿਆਂ ਦੇ ਵਿੱਚ। ਆਹ ਦੇਖ ਲਓ, ਆਹ ਹਾਲ ਆ। ਤੁਸੀਂ ਜਿਹੜਾ ਬਾਹਰੋਂ ਲੈ ਕੇ ਖਾਂਦੇ ਹੋ ਨਾ, ਐ ਮਤਲਬ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਹੁੰਦਾ। ਉਹ ਹੁਣ ਉੱਠ ਕੇ ਲੈ ਕੇ ਅੰਦਰ ਚਲੇ ਗਏ ਆਪਣੇ ਕਾਕਾ ਜੀ। ਆਹ ਹਾਲ ਨੇ ਜੀ। ਦੱਸੋ ਕੀ ਮਤਲਬ ਤੁਸੀਂ ਕਿਸ ਤਰ੍ਹਾਂ ਕੀਹਤੇ ਭਰੋਸਾ ਕਰੋਗੇ? ਆਹ ਬੀਕਾਨੇਰ ਮਿਸ਼ਠਾਨ ਭੰਡਾਰ ਆ, ਬੜਾ ਨਾਮ ਹੈ ਇਹਨਾਂ ਦਾ ਵੀ ਕੁਆਲਿਟੀ ਦੇ ਵਿੱਚ। ਆਹ ਦੇਖ ਲਓ, ਹਜੇ ਤਾਂ ਇਹ ਬਾਊ ਜੀ, ਆਹ ਦੇਖੋ, ਹੈਂ, ਆਹ ਦੇਖੋ, ਹਜੇ ਤਾਂ ਤਾਜ਼ੇ ਬਣਾ ਰਹੇ ਹੋ ਤੁਸੀਂ, ਹੈਂ। ਮਤਲਬ ਕੀ ਹੈਗਾ, ਆਹ ਜਾਣ ਕੀ ਹੈ ਜੀ, ਤਾਂ ਅੱਖਾਂ ਨਾਲ ਦਿਖਦਾ ਹੀ ਹੈ ਨਾ ਆਪਾਂ ਨੂੰ। ਮਤਲਬ ਬੜਾ ਵੱਡਾ ਨਾਮ ਹੈ ਇਹਨਾਂ ਦਾ, ਪਰ ਮਤਲਬ ਲੋਕਾਂ ਦੀ ਸਿਹਤ ਨਾਲ ਮਤਲਬ ਤੁਸੀਂ ਕਿਉਂ ਸਮਝੌਤਾ ਕਰਦੇ ਹੋ ਵੀ ਸਿਹਤ ਖਰਾਬ ਹੁੰਦੀ ਆ, ਹੋ ਜਾਣ ਦੇ, ਪਰ ਇੰਨਾ ਕੁ ਤਾਂ ਖਿਆਲ ਰੱਖਣਾ ਚਾਹੀਦਾ ਨਾ ਤੁਹਾਨੂੰ। ਕਾਰੀਗਰ ਨੇ, ਇਹਨਾਂ ਨੂੰ ਤੁਸੀਂ ਕਹੋ ਵੀ ਭਾਈ ਸਮੋਸੇ ਆਉਂਦੇ ਨੇ ਤਾਂ ਕੋਈ ਉਹ ਨਹੀਂ ਹੈਗਾ ਕੋਈ ਓਪਨਲੀ ਤੁਸੀਂ ਜਿਹੜਾ ਰੱਖੇ ਹੋ, ਕੋਈ ਸਵਾਸਥ ਦਾ ਧਿਆਨ ਨਹੀਂ, ਸਿਹਤ ਦਾ ਧਿਆਨ ਨਹੀਂ ਹੈਗਾ ਕੋਈ ਤੁਹਾਡਾ। ਕਿਵੇਂ ਓਪਨਲੀ ਆਹ ਮਿੱਟੀ ਦੇ ਵਿੱਚ ਤੁਸੀਂ ਆਹ ਲਾ ਰੱਖਿਆ, ਕਿੰਨਾ ਡਸਟ ਉੱਠਦੀ ਆ, ਕੋਈ ਕੱਪੜਾ ਨਹੀਂ, ਕੋਈ ਜਾਲੀ ਨਹੀਂ ਇਹਦੇ ਤੇ, ਮੱਖੀਆਂ ਮੱਛਰ ਆ। ਉਹ ਓਪਨਲੀ ਬਾਬੂ ਜੀ ਤੁਸੀਂ ਇਹ ਲਾ ਰੱਖਿਆ, ਓਪਨਲੀ ਤੁਸੀਂ ਆਹ ਲਾ ਰੱਖਿਆ, ਕੋਈ ਮੱਖੀਆਂ ਮੱਛਰ ਤੋਂ ਕੋਈ ਤੁਹਾਡਾ ਬਚਾਅ ਹੈਗਾ ਵੀ ਤੁਸੀਂ ਕੋਈ ਪ੍ਰੋਪਰ ਤਰੀਕੇ ਨਾਲ ਲੋਕਾਂ ਦੀ ਸਿਹਤ ਨੂੰ ਧਿਆਨ 'ਚ ਰੱਖਦੇ ਹੋਏ ਕੋਈ ਜਾਲੀ ਲਾਓ ਸਾਈਡ ਤੇ, ਕੋਈ ਮੱਖੀ ਮੱਛਰ ਨਾ। ਓਪਨਲੀ ਤੁਸੀਂ ਆਹ ਜਿਹੜੇ ਭੱਲੇ ਪਏ ਨੇ, ਓਪਨਲੀ ਆਹ ਬਰਗਰ ਵਾਲਾ ਸਮਾਨ ਪਿਆ, ਸਮੋਸੇ ਪਏ ਨੇ। ਆਹ ਕਾਕਾ ਜੀ ਇੱਥੇ ਹੀ ਰੇਤੇ ਦੇ ਵਿੱਚ ਕਿੰਨਾ ਕੀੜੀਆਂ, ਆਹ ਦੇਖੋ ਕੀੜੀਆਂ ਤੁਰੀਆਂ ਫਿਰਦੀਆਂ। ਕੋਈ ਸਵਾਸਥ ਦਾ ਬਾਊ ਜੀ ਧਿਆਨ ਨਹੀਂ ਹੈਗਾ ਤੁਹਾਡਾ। ਕੀ ਫਾਇਦਾ ਜੀ? ਉਹ ਦੇਖੋ ਤੁਸੀਂ ਕਿਵੇਂ ਮਤਲਬ ਉਹ ਸਮੋਸੇ ਲਾ, ਉਹਨਾਂ ਨੂੰ ਆਪਾਂ ਖੋਲ੍ਹ ਲੈਂਦੇ ਹਾਂ, ਜਿਹੜੇ ਪਏ ਨੇ ਢਕੇ, ਉਹਨਾਂ 'ਚ ਵੀ ਇਹੋ ਜਿਹੇ ਆਲੂ ਹੋਣਗੇ। ਕੀ ਮਤਲਬ ਕੀ ਕਹੀਏ ਜੀ ਤੁਹਾਨੂੰ, ਦੱਸ। ਰੋਜ਼ ਰੋਜ਼ ਰੋਜ਼ਾਨਾ ਆਪਾਂ ਦੇਖਦੇ ਹਾਂ ਖਬਰਾਂ ਵੀ ਬੱਚੇ ਬਿਮਾਰ ਹੋ ਗਏ, ਆਹ ਖਾ ਲਿਆ ਜੀ, ਕੇਕ ਖਾ ਲਿਆ ਜੀ ਮਾੜਾ। ਆਹ ਸੀ ਕਾਕਾ ਜੀ ਸਾਡੀ ਵੀਡੀਓ ਬਣਾਉਣ ਲੱਗੇ ਹੋਏ ਨੇ, ਇਹਨਾਂ ਨੂੰ ਆਪਦਾ ਕੋਈ ਧਿਆਨ ਨਹੀਂ ਹੈਗਾ ਵੀ ਅਸੀਂ ਵੀ ਲੋਕਾਂ ਦੀ ਸਿਹਤ ਨਾਲ ਕੋਈ ਖਿਆਲ ਰੱਖ ਲਈਏ। ਹੈਂ, ਆਪਦੀ ਕੋਈ ਜ਼ਿੰਮੇਵਾਰੀ ਹੈ ਨਹੀਂ, ਵੀਡੀਓ ਸਾਡੀ ਬਣਾਉਣ ਲੱਗਿਆ ਹੋਇਆ। ਕੋਈ ਮਾੜਾ ਜਿਹਾ ਬਾਊ ਜੀ, ਮਤਲਬ ਸ਼ਹਿਰ ਦੇ ਵਿੱਚ ਬੈਠੇ ਹੋ ਤੁਸੀਂ, ਤੁਹਾਨੂੰ ਕੋਈ ਧਿਆਨ ਹੈ ਨਹੀਂ ਕੋਈ।
ਮਾੜਾ ਮੋਟਾ ਕੋਈ।
ਨਹੀਂ, ਮਾੜਾ ਮੋਟਾ ਨਹੀਂ ਨਾ ਜੀ, ਮਤਲਬ ਓਪਨਲੀ ਤੁਸੀਂ ਜੇ ਆਲੂ ਨਵੇਂ ਆ ਰਹੇ ਨੇ ਤਾਂ ਤੁਸੀਂ ਖਿਆਲ ਰੱਖੋ ਨਾ ਇਹਨਾਂ ਦਾ, ਫਿਰ ਗੰਦ ਥੋੜ੍ਹਾ ਖਵਾਉਣਾ ਲੋਕਾਂ ਨੂੰ। ਚਲੋ ਵੀ ਆਪਣੇ ਆਪ ਤੁਸੀਂ ਦੇਖਣਾ ਵੀ ਕਿੱਥੋਂ ਕੀ ਖਾਣਾ, ਕੀ ਨਹੀਂ ਖਾਣਾ। ਕੋਸ਼ਿਸ਼ ਕਰਿਆ ਕਰੋ ਵੀ ਬੱਚਿਆਂ ਨੂੰ ਘਰਾਂ ਦੇ ਬਣਾਏ ਹੋਏ ਖਾਣੇ ਹੀ ਤਿਆਰ ਖਵਾਓ, ਤੁਸੀਂ ਬਾਹਰਲੀਆਂ ਚੀਜ਼ਾਂ ਤੋਂ ਪਰਹੇਜ਼ ਰੱਖੋ। ਧੰਨਵਾਦ।